ਬ੍ਰਹਮ ਗਿਆਨੀ ਸਰਬ ਸ੍ਰਿਸ਼ਟੀ ਸਭ ਸ੍ਰਿਸ਼ਟੀ ਕਾ ਕਰਤਾ।
ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ, ਸਾਰੀ ਸਾਰੀ ਸ੍ਰਿਸ਼ਟ ਦਾ ਕਰਤਾ ਬ੍ਰਹਮ ਗਿਆਨੀ ਹੈ।
ਸਭ ਸ੍ਰਿਸ਼ਟ ਕਾ ਕਰਤਾ।
ਜੋ ਬ੍ਰਹਮ ਪੂਰਨ ਬ੍ਰਹਮ ਦੀ ਇੱਛਾ ਹੈ, ਉਹਦੇ ਨਾਲ ਸ੍ਰਿਸ਼ਟੀ ਪੈਦਾ ਹੋਈ ਹੋਈ ਹੈ। ਇੱਛਾ ਸਾਰਿਆਂ ਦੀ ਇੱਕੋ ਹੀ ਹੈ ਤੇ ਸ੍ਰਿਸ਼ਟੀ ਦੇ ਕਰਤੇ ਕਰਕੇ ਉਹਦੀ ਕੀਮਤ ਨਹੀਂ, ਅੰਤਪਾਰ ਨਹੀਂ। ਸ੍ਰਿਸ਼ਟੀ ਦਾ ਅੰਤਪਾਰ ਹੈ, ਉਹਦੀ ਕਿਰਤ ਦਾ ਅੰਤਪਾਰ ਹੈ, ਕਰਤੇ ਦਾ ਕੋਈ ਅੰਤਪਾਰ ਨਹੀਂ ਹੈ। ਇੰਨਾ ਹੀ ਪਤਾ ਸਾਨੂੰ ਵੀ ਕਰਤਾ ਹੈ ਬਸ। ਹਾਂਜੀ,
ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ।
ਬ੍ਰਹਮ ਗਿਆਨੀ ਦਾ ਕਰਤਾ ਕੌਣ ਹੈ ਨਹੀਂ ਪਤਾ। ਬ੍ਰਹਮ ਗਿਆਨੀ ਦਾ ਤਾਂ ਪਤਾ, ਸ੍ਰਿਸ਼ਟੀ ਦਾ ਕਰਤਾ ਬ੍ਰਹਮ ਗਿਆਨੀ ਦਾ ਪਤਾ ਹੈ, ਲੇਕਿਨ ਬ੍ਰਹਮ ਗਿਆਨੀ ਦਾ ਕਰਤਾ ਕੌਣ ਹੈ ਨਹੀਂ ਪਤਾ।
ਸ੍ਰਿਸ਼ਟੀ ਦਾ ਕਰਤਾ ਤਾਂ ਹੈਗਾ।
ਫਿਰ ਅੰਤਪਾਰ ਕਿੱਥੋਂ ਹੋ ਗਿਆ? ਅੰਤਪਾਰ ਜਦ ਹੋਵੇ ਜਾਂ ਸਾਨੂੰ ਪਤਾ ਹੋਵੇ ਬ੍ਰਹਮ ਗਿਆਨੀ ਦਾ ਕਰਤਾ, ਬ੍ਰਹਮ ਗਿਆਨੀ ਨੂੰ ਕਿਹਨੇ ਬਣਾਇਆ, ਇਹ ਕਿਵੇਂ ਬਣਾਇਆ, ਇਹਦਾ ਨਹੀਂ ਪਤਾ। ਹਾਂਜੀ,
ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ।
ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ। ਜਿਹੜਾ ਬ੍ਰਹਮ ਹੈ, ਨਾ ਬ੍ਰਹਮ ਮਰਦਾ ਹੈ ਨਾ ਬ੍ਰਹਮ ਬ੍ਰਹਮ ਗਿਆਨ। ਬ੍ਰਹਮ ਹੁੰਦਾ ਹੀ ਗਿਆਨੀ ਹੈ।
ਸਪੀਕਰ ਆਫ ਕਰ ਦੋ ਮਾੜਾ ਜਿਹਾ, ਜਿਹੜਾ ਉਹਨੂੰ ਉਹ- ਉਹਨੂੰ ਕੋਈ ਲਾਭ ਨਹੀਂ।
ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ।
ਬਸ
ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਦਾ। ਬ੍ਰਹਮ ਗਿਆਨੀ ਸਦਾ ਹੀ ਜੀਵ, ਸਦਾ ਹੀ ਜਿਉਂਦਾ ਹੈ, ਉਹ ਨਹੀਂ ਮਰਦਾ ਕਦੇ, ਸੌਂਦਾ ਨਹੀਂ ਕਦੇ। ਮਰਦਾ ਤਾਂ ਮਤਲਬ ਸੌਂਦਾ ਨਹੀਂ ਕਦੇ,
ਸੌਣਾ ਹੀ ਮਰਨਾ ਹੈ।
ਸੌਣਾ ਹੀ ਮਰਨਾ।
ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ।
ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ, ਮੁਕਤੀ ਦਾ ਦਾਤਾ। ਇੱਕ ਤਾਂ ਇੱਕ ਮੁਕਤੀ ਦੀ ਜੁਗਤੀ ਦਾ ਦਾਤਾ ਵੀ ਹੈ। ਮੁਕਤੀ ਦੀ ਜੁਗਤੀ Gurbani ਹੈ, ਛੁੱਟਣ ਕੀ ਵਿਧਾ ਜਿਹੜੀ। ਮੁਕਤੀ ਦਾ ਦਾਤਾ ਵੀ ਹੈ, ਮੁਕਤੀ ਦੀ ਜੁਗਤੀ ਦਾ ਦਾਤਾ ਵੀ ਹੈ। ਮੁਕਤੀ ਦੀ ਜੁਗਤੀ ਦਾ ਦਾਤਾ ਦੱਸੀ ਹੈ ਮੁਕਤੀ, ਉਹਨੇ ਦੱਸੀ ਹੈ ਨਾ ਮੁਕਤੀ। ਜੇ ਦੱਸ ਕੇ ਕੋਈ ਕਮਾ ਵੀ ਲਵੇ ਫਿਰ ਵੀ ਜਿੰਨਾ ਚਿਰ ਹੋ ਕੇ ਨਹੀਂ ਕਰਦਾ ਮੁਕਤੀ ਮਿਲਦੀ ਨਹੀਂ। ਬ੍ਰਹਮ ਗਿਆਨੀ ਦਾ ਕੋਰਸ ਵੀ ਉਹਨੇ ਹੀ ਦੱਸਿਆ ਲਿਖਿਆ ਹੈ, ਪਰ ਪਾਸ ਵੀ ਆਪੇ ਕਰਦਾ। ਮਤਲਬ ਇਹ ਹੈ ਪਾਸ ਵੀ ਉਹਨੇ ਹੀ ਕਰਨਾ।
ਹੂੰ।
ਇਹ ਥੋੜੀ ਹੈ ਵੀ ਕੋਰਸ ਕਰਤਾ ਹੁਣ Gurbani ਲਿਖਤੀ ਉਹ ਸਾਰੇ ਹੀ ਪੜ੍ਹ ਕੇ ਮੁਕਤ ਹੋ ਜਾਣਗੇ। ਮੁਕਤੀ ਕੌਣ ਪ੍ਰਾਪਤ ਕਰ ਗਿਆ ਕੌਣ ਨਹੀਂ, ਇਹਦਾ ਫੈਸਲਾ ਵੀ ਤਾਂ ਉਹਨੇ ਆਪੇ ਕਰਨਾ। ਕੱਚਾ ਪੱਕਾ ਵੀ ਉਹ ਆਪੇ ਪਛਾਣਦਾ ਹੈ।
ਨਾਲੇ ਪਿੱਛੇ ਸਿੰਪਟਮ ਵੀ ਦੱਸੇ ਹੀ ਹੈ ਜਦ ਸਟਾਰਟਿੰਗ ਕੀਤੀ ਅਸ਼ਟਪਦੀ ਬ੍ਰਹਮ ਗਿਆਨੀ ਵਾਲੀ, ਉਹਦੇ ਲੱਛਣ।
ਹਾਂ, ਹਾਂਜੀ,
ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ।
ਬ੍ਰਹਮ ਗਿਆਨੀ ਪੂਰਨ ਪੁਰਖ ਵਿਧਾਤਾ। ਇਸ ਕਰਕੇ ਬ੍ਰਹਮ ਗਿਆਨੀ ਨੂੰ ਪੂਰਨ ਪੁਰਖ ਔਰ ਵਿਧਾਤਾ ਇਹੀ ਹੈ। ਜਿਹੜਾ ਵਿਧਾਤਾ ਸ਼ਬਦ ਹੈ ਸਾਡਾ, ਵਿਧਾਤਾ ਅਸੀਂ ਬੋਲਦੇ ਹਾਂ ਜਾਂ ਪੂਰਨ ਪੁਰਖ ਜਿਹਨੂੰ ਕਹਿੰਦੇ ਹਾਂ, ਉਹ ਹੀ ਬ੍ਰਹਮ ਗਿਆਨੀ ਹੈ।
ਹੂੰ
ਬ੍ਰਹਮ ਗਿਆਨੀ ਹੀ ਪੂਰਨ ਪੁਰਖ ਵਿਧਾਤਾ ਹੈ। ਜਿਹੜਾ ਬਾਹਰ ਸਾਡੇ ਕੋਲ ਬ੍ਰਹਮ ਗਿਆਨੀ ਹੈ ਦੇਹ ਕਰਕੇ, ਸਰੀਰ ਕਰਕੇ, ਉਹ ਪੂਰਨ ਪੁਰਖ ਵਿਧਾਤਾ ਨਹੀਂ ਹੈ। ਪਰ ਇਹਦਾ ਸੁਭਾਅ ਉਹਦਾ ਨਾਲ ਸੁਭਾਅ ਇੱਕੋ ਜਿਹਾ, ਇਹ ਤਾਂ ਉਹਨਾਂ ਦਾ ਅਨੁਸਰਨ ਕਰਨ ਵਾਲਾ ਹੀ ਹੈ। ਸਰੀਰ ਛੱਡ ਕੇ ਹੋ ਜਾਈ ਹੈ, ਜਿੰਨਾ ਚਿਰ ਸਰੀਰ ਹੈ ਓਨਾ ਚਿਰ ਨਹੀਂ।
ਉਹਨਾਂ ਚਿਰ ਨੂੰ ਬ੍ਰਹਮ ਗਿਆਨੀ ਕਹਿ ਵੀ ਨਹੀਂ ਸਕਦੇ, ਕਹਾਉਂਦਾ ਵੀ ਨਹੀਂ,
ਨਹੀਂ ਕਹਿ ਸਕਦੇ ਹਾਂ, ਇਹ ਕਹਿ ਸਕਦੇ ਹਾਂ
ਕਿਉਂਕਿ ਆਹ ਜਿਹੜੇ ਇਹਨਾਂ ਨਾਲ ਕੰਡੀਸ਼ਨਾਂ ਮਿਲਦੀਆਂ, ਜਿਵੇਂ ਸ੍ਰਿਸ਼ਟੀ ਕਾ ਕਰਤਾ ਹੋ ਗਿਆ, ਜਿਵੇਂ ਪੂਰਨ ਪੁਰਖ ਵਿਧਾਤਾ ਹੋ ਗਿਆ।
ਨਹੀਂ, ਕੁਛ ਸਿੰਪਟਮ ਹੈ, ਕੁਛ ਨਹੀਂ ਹੈ। ਕੌਣ ਜਾਣੇ ਭੇਦ ਕਹਿ ਸਕਦੇ ਹਾਂ। ਕੁਛ ਸਿੰਪਟਮ ਹੈ ਉਹਦੇ, ਸ੍ਰਿਸ਼ਟ ਕਾ ਕਰਤਾ ਨਹੀਂ ਕਹਿ ਸਕਦੇ।
ਹੂੰ
ਹੁਣ ਇਸ ਕਰਕੇ ਨਹੀਂ, ਉਹ ਕੁਛ ਗੱਲਾਂ ਐਸੀਆਂ ਨੇ ਜਿਹੜੀਆਂ ਇਹਦੇ ਨਾਲ ਨਹੀਂ ਜੋੜੀਆਂ ਜਾ ਸਕਦੀਆਂ।
ਜੀ ਕਾ ਦਾਤਾ ਨਹੀਂ ਲੋਕ।
ਕੁਛ ਕੁਛ ਲੱਛਣ ਸਰੀਰ ਦੇ ਵਿੱਚ ਰਹਿੰਦੇ ਕਮੀ ਹੋਈ, ਜਿੰਨਾ ਚਿਰ ਸਰੀਰ ਹੈਗਾ
ਹਾਂ, ਕੁਛ ਲੱਛਣ ਹੈ, ਹਾਂ ਕੁਛ ਹੈਗੇ ਨਾ, ਕੁਛ ਨਹੀਂ ਹੈ। ਬ੍ਰਹਮ ਵਾਲੇ ਲੱਛਣ ਤਾਂ ਤੇ ਪਿਛਲੇ ਹੀ ਨੇ ਚਲੇ ਆਉਂਦੇ।
ਜੀਵ ਦੇ,
ਹਾਂ, ਬ੍ਰਹਮ ਵਾਲੇ ਲੱਛਣ ਤਾਂ ਹੈ, ਗਿਆਨੀ ਵਾਲੇ ਲੱਛਣ ਜਿਹੜੇ ਉਹ ਨਹੀਂ, ਕਿਉਂਕਿ ਸ੍ਰਿਸ਼ਟੀ ਦੀ ਰਚਨਾ ਗਿਆਨ ਨਾਲ ਹੋਈ ਹੋਈ। ਬ੍ਰਹਮ ਵਾਲੇ ਗੁਣ ਇਹਦੇ ਕੋਲ ਸੀ ਹਮੇਸ਼ਾ ਹੈਗੇ ਨੇ, ਗਿਆਨੀ ਵਾਲੇ ਗੁਣ ਨਹੀਂ। ਗਿਆਨ ਤਾਂ ਗਿਆਨ ਤਾਂ ਉਹਨਾਂ ਦਾ ਦੱਸਿਆ ਹੋਇਆ ਬੋਲ ਰਿਹਾ, ਧੁਰ ਕੀ ਬਾਣੀ ਸੁਣ ਕੇ ਹੀ ਬੋਲ ਰਿਹਾ, ਗਿਆਨ ਦੇ ਰਿਹਾ। ਗਿਆਨੀ ਵਾਲਾ ਪੱਖ ਇਹਦੇ ਕੋਲ ਨਹੀਂ ਹੈ, ਬ੍ਰਹਮ ਵਾਲਾ ਪੱਖ ਹੈਗਾ। ਬ੍ਰਹਮ ਦੇ ਵਿੱਚ ਪੂਰਨ ਬ੍ਰਹਮ ਜੋ ਹੋਇਆ, ਉਹ ਵੀ ਪੱਖ ਸਾਡੇ ਕੋਲ ਗਿਆਨ ਨਾਲ ਆਇਆ ਹੈ। ਮਨ ਸਮਝਾ ਲਿਆ ਜਿਹਨੇ, ਉਹਦੇ ਬਾਅਦ ਪੂਰਨ ਬ੍ਰਹਮ ਤਾਂ ਹੋਏ ਗਿਆ। ਪੂਰਨ ਬ੍ਰਹਮ ਨੂੰ ਗਿਆਨੀ ਜ਼ਰੂਰ ਕਿਹਾ, ਕੱਲਾ ਗਿਆਨੀ ਲਫ਼ਜ਼ ਆਇਆ, ਉਹਦੇ ਕਹਿੰਦਾ ਬ੍ਰਹਮ ਗਿਆਨੀ ਨਹੀਂ ਆਇਆ ਉਹਦੇ ਵਾਸਤੇ ਲਫ਼ਜ਼। ਗਿਆਨੀਆਂ ਦਾ ਧੰਨ ਨਾਮ ਹੈ। ਜਿਹੜਾ ਸ਼ਬਦ ਜਾਣਾ ਜਾਣਾ ਆਇਆ, ਉਹ ਗਿਆਨੀ ਵਾਸਤੇ ਆਇਆ, ਵਿਅਕਤੀ ਵਾਸਤੇ ਆਇਆ। ਬ੍ਰਹਮ ਗਿਆਨੀ ਨਿਰਾਕਾਰ ਵਾਸਤੇ ਆਇਆ। ਦੇ ਤੋਂ ਬਾਅਦ ਉਹ ਸਾਰਾ ਸੱਚਖੰਡ ਵਾਲਿਆਂ ਵਾਸਤੇ ਹੀ ਰਿਜ਼ਰਵ ਲਫ਼ਜ਼ ਹੈ। ਸਿਰਸ਼ਟ ਕਾ ਕਰਤਾ ਉਹ ਹੈ, ਸਿਰਸ਼ਟ ਕਾ ਕਰਤਾ ਨਹੀਂ। ਇਹ ਤਾਂ ਸ੍ਰਿਸ਼ਟੀ ਦੇ ਵਿੱਚ ਹੈ, ਕਰਤਾ ਕਿੱਥੇ ਹੈ? ਇਹ ਤਾਂ ਸ੍ਰਿਸ਼ਟੀ ਦੇ ਵਿੱਚ ਹੈ।
ਇਹ ਤਾਂ ਅਵਸਥਾ ਪ੍ਰਾਪਤ ਕਰੀ ਹੈ, ਕਰਨੀ ਹੈ ਇਹਨੇ ਤਾਂ ਬ੍ਰਹਮ ਗਿਆਨੀ ਵਾਲੀ,
ਹਾਂ, ਇਹਨੇ ਉੱਥੇ ਪਹੁੰਚਣਾ ਹੈ।
ਇਹਨੇ ਤਾਂ ਬਣਨਾ ਹੈ ਬ੍ਰਹਮ ਗਿਆਨੀ।
ਹਾਂ, ਇਹ ਤਾਂ ਰਾਹ ਦੇ ਵਿੱਚ ਹੈ, ਜੇ ਨੇੜੇ ਹੀ ਹੈ ਜਾਣੀ।
ਹਾਂਜੀ,
ਬ੍ਰਹਮ ਗਿਆਨੀ ਅਨਾਥ ਕਾ ਨਾਥ।
ਉਹ ਸੁਰੇ ਦੀ ਮਿਲ ਗਈ ਇੱਕ ਸੁਰਤਾ, ਇੱਕ ਹੋ ਗਿਆ, ਸੁਰ ਸਾਧਨਾ ਹੋ ਗਈ, ਪਰ ਅਜੇ ਸਰੀਰ ਤਾਂ ਹੈਗਾ ਮਾਇਆ ਦੇ ਵਿੱਚ। ਬਹੁਤ ਸਾਰੇ ਸਵਾਲ ਨੇ ਇੱਥੇ ਜਿਹੜੇ ਇਹਦੇ ਕੋਲ ਨਹੀਂ ਹੈ ਗਿਆਨ, ਮਾਇਆ ਦਾ ਨਹੀਂ ਉਹਨੂੰ ਸਾਰਾ ਗਿਆਨ। ਲੱਖਾਂ ਹੀ ਸਵਾਲ ਨੇ ਮਾਇਆ ਦੇ ਜਿਹੜੇ ਨੂੰ ਪਤਾ ਨਹੀਂ ਹੈ। ਜਿਹੜਾ ਆਦਮੀ ਹੈ ਗਿਆਨ ਰੱਖਦਾ, ਆਤਮ ਗਿਆਨੀ ਆਤਮਾ ਬਾਰੇ, ਮਾਇਆ ਦੇ ਕਰੋੜਾਂ ਹੀ ਸਵਾਲ ਨੇ ਜਿਹਦਾ ਇਹਦੇ ਕੋਲ ਜਵਾਬ ਨਹੀਂ ਹੈ। ਬ੍ਰਹਮ ਗਿਆਨੀ ਕਿਵੇਂ ਹੋ ਗਿਆ? ਆਤਮ ਗਿਆਨੀ ਹੋਈਆਂ ਇਹ। ਇਹਨੂੰ ਆਤਮ ਗਿਆਨੀ ਕਹਿੰਦੇ ਆ ਅਸੀਂ, ਬ੍ਰਹਮ ਗਿਆਨੀ ਜਿਹਨੂੰ ਕਹਿੰਦੇ ਆ, ਇਹਨੂੰ ਆਤਮ ਗਿਆਨੀ ਉਹ ਬ੍ਰਹਮ ਗਿਆਨੀ, ਆਪਣਾ ਗਿਆਨ ਹੈ ਇਹਨੂੰ, ਬ੍ਰਹਮ ਬਾਰੇ ਗਿਆਨ ਹੈ ਇਹਨੂੰ, ਮਾਇਆ ਬਾਰੇ ਗਿਆਨ ਨਹੀਂ। ਸਿਸ਼ਟ ਕੇ ਕਰਤੇ ਵਾਲਾ ਗੁਣ ਨਹੀਂ ਹੈ ਇਹਦੇ ਚ। ਮੁਕਤ ਜੁਗਤ ਜੀ ਕਾ ਦਾਤਾ ਨਹੀਂ ਹੈ। ਮੁਕਤ ਜੁਗਤ ਹਾਂ ਨਹੀਂ ਆ ਸਕਦੇ, ਇਹ ਕਿਵੇਂ ਆ ਜਾਣਗੇ?
ਦੇਹਧਾਰੀ ਨਾਲ ਇਹ ਗੁਣ ਆ ਹੀ ਨਹੀਂ ਸਕਦੇ। ਦੇਹਧਾਰੀ ਨਾਲ ਤਾਂ ਇਹ ਗੁਣ ਆ ਹੀ ਨਹੀਂ ਸਕਦੇ।
ਉਹ ਜਾਂ ਇਹ ਗੁਣ ਲੈ ਲੈਂਦੇ ਨੇ, ਉਹ ਜ਼ਬਰਦਸਤੀ ਲਏ ਹੋਏ ਨੇ ਉਹਨਾਂ ਨੇ। ਜਿੰਨੇ ਗੁਣ ਆ ਸਕਦੇ ਨਾ ਦੱਸਦੇ, ਜਿਹੜੇ ਨਹੀਂ ਆ ਸਕਦੇ ਲਏ ਹੋਏ ਨੇ, ਉਹ ਉਹ ਵੱਖਰੇ ਕੀਤੇ ਨੇ। ਬੜਾ ਮੁਸ਼ਕਲ ਹੈ ਗੱਲ ਇੱਥੇ ਆ ਕੇ।
ਮੈਂ ਤਾਂ ਬ੍ਰਹਮ ਗਿਆਨੀ ਵਾਲੀ ਜਿਹੜੀ ਇਹ ਪੰਕਤੀ ਇੱਥੋਂ ਕਈ ਥਾਈਂ ਤੇ ਕਈ ਵਾਰੀ ਤਾਂ ਐਂ ਲੱਗਦਾ ਵੀ ਜਿਵੇਂ ਕਿਸੇ ਵਿਅਕਤੀ ਵਾਸਤੇ ਵੀ ਆ ਰਹੇ ਕਈ ਗੁਣ, ਉਹ ਕਈ ਵਾਰੀ ਜਾ ਕੇ ਆਂਦਾ ਵੀ ਸਿੱਧਾ ਵੀ ਵਿਅਕਤੀ ਵਾਸਤੇ ਹੈ ਹੀ ਨਹੀਂ ਇਹ।
ਹਾਂ ਦੇਖੋ ਨਾ, ਤਰਬਰ ਰੂਪੀ ਰਾਮ ਹੈ, ਉਹ ਜਿਹੜੀ ਛਾਂ ਹੈ ਦਰਖਤ ਦੀ ਹੈ ਤਾਂ ਸ਼ੁਕ ਹੂ ਬਹੂ ਹੋਏ ਜੀ ਜਾਂ ਦਰਖਤ, ਪਰ ਉਹ ਤਾਂ ਦਾਤਣ ਥੋੜੀ ਤੋੜ ਲੂਗਾ ਛਾਂ ਚੋਂ, ਜਾਂ ਫੁੱਲ ਥੋੜੀ ਤੋੜ ਲੂਗਾ, ਜਾਂ ਫਲ ਥੋੜੀ ਤੋੜ ਲੂਗਾ, ਸਮੈਲ ਥੋੜੀ ਆ ਜੂ ਚੋਂ ਛਾਂ ਚੋਂ, ਦਰਖਤ ਚੋਂ ਹੋਊ ਸਮੈਲ ਤਾਂ।
ਨਾ ਫਲ ਤੋੜ
ਰੂਪ ਹੀ ਰੂਪ ਹੈ ਉਹਦੇ ਕੋਲ, ਰੰਗ ਰੂਪ ਤਾਂ ਹੋ ਜਾਈ ਹੈ, ਸੁਭਾਅ ਤਾਂ ਹੋ ਜਾਈ ਹੈ, ਪਰ ਦੇ ਨਹੀਂ ਕੋ ਸਕਦਾ, ਦੇ ਨਹੀਂ ਸਕਦਾ, ਦੱਸ ਸਕਦਾ। ਮੁਕਤੀ ਦੇ ਨਹੀਂ ਸਕਦਾ, ਦੱਸ ਸਕਦਾ।
ਯੁਕਤੀ ਹੈ।
ਮੁਕਤੀ ਦੀ ਜੁਗਤੀ ਐਕਸਪਲੇਨ ਕਰ ਸਕਦਾ, ਦੇ ਨਹੀਂ ਸਕਦਾ। ਉਹ ਦੇ ਵੀ ਸਕਦਾ ਆ, ਦੱਸੀ ਅਸਲ 'ਚ ਉਹਦੀ ਦੱਸੀ ਹੋਈ ਦੱਸ ਸਕਦਾ ਹੈ, ਇਹ ਸਿੱਧਾ ਤਾਂ ਦੱਸ ਵੀ ਨਹੀਂ ਸਕਦਾ। ਇਹ ਤਾਂ ਬੁਲਾਇਆ ਹੀ ਬੋਲ ਸਕਦਾ, ਦੱਸਣ ਵੇਲੇ ਵੀ ਬੁਲਾਇਆ ਹੀ ਬੋਲਿਆ,
ਹੂੰ। ਅਸਲ ਦੱਸੀ ਵੀ ਇਹਨੇ ਨਹੀਂ।
ਦੱਸੀ ਵੀ ਇਹਨਾਂ ਨਹੀਂ ਹੈ।
ਜੇ ਤੂੰ ਜਾਣਾ ਇਹ ਸੋਈ ਜਨ ਜਾਣਾ।
ਹਾਂ, ਜੁਗਤੀ ਦਾ ਦਾਤਾ ਵੀ ਨਹੀਂ ਹੈ, ਮੁਕਤੀ ਦਾ ਦਾਤਾ ਇੱਕ ਪਾਸੇ ਛੱਡੋ, ਮੁਕਤੀ ਦੀ ਜੁਗਤੀ ਦਾ ਦਾਤਾ ਵੀ ਨਹੀਂ ਹੈ। ਪਰ ਜਿਹਨੇ ਜਾਣਿਆ ਸੋ ਤਿਸੀ ਜਿਹਾ ਜਦ ਕਹਿੰਦੇ ਨਾ, ਉਹ ਉਹਦੇ ਵਰਗਾ ਹੈ, ਤਰਵ
ਉਹ ਨਹੀਂ ਹੈ।
ਉਹ ਨਹੀਂ
ਉਹ ਨਹੀਂ।
ਸੁਪਨੇ ਜੈਸਾ ਜਿਵੇਂ ਕਿਹਾ
ਹਾਂ, ਇਹਨੂੰ ਕਹ ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ।
ਇਹ ਵੀ ਤਾਂ ਆਪਣੇ ਵਰਗਾ ਆਪੇ ਇਕੱਲਾ ਹੀ ਆ, ਹੋਰ ਹੈ ਨਹੀਂ ਕੁਛ। ਹਾਂਜੀ।
ਬ੍ਰਹਮ ਗਿਆਨੀ ਅਨਾਥ ਕਾ ਨਾਥ।
ਬ੍ਰਹਮ ਗਿਆਨੀ ਅਨਾਥ ਕਾ ਨਾਥ ਹੈ। ਅਨਾਥ ਕੌਣ ਹੈ? ਅਨਾਥ ਤਾਂ ਵਿਚਾਰਾ ਮਨ ਹੈ, ਮਨ ਬੁੱਧੀ ਹੈ। ਅਨਾਥ ਸੀ ਇਹ, ਹੁਣ ਇਹ ਨਾਥ ਹੈ ਉਹਦਾ। ਇਹਦਾ ਮਨ ਅਨਾਥ ਸੀ ਪਹਿਲਾਂ, ਮਨ ਬੁੱਧੀ ਨਾਥ ਤੇ ਉਹਨਾਂ ਦਾ ਹੁਣ ਨਾਥ ਹੈ। ਬ੍ਰਹਮ ਗਿਆਨੀ ਤੋਂ ਘੱਟ ਨਾਥ ਨਹੀਂ ਹੋ ਸਕਦਾ ਸੀ। ਦੇਖੋ ਜਿਹੜੇ ਨਾਥ ਬਣ ਗਏ, ਗਿਆਨ ਤਾਂ ਉਹਨਾਂ ਕੋਲ ਹੈ ਨਹੀਂ, ਨਾਥ ਕਹਾਉਣ ਲੱਗੇ। ਆਹ ਗਲਤੀ ਸੀ ਉੱਥੇ। ਉਹ ਗਿਆਨ Nanak ਦੇ ਰਿਹਾ ਨਾਥਾਂ ਨੂੰ, ਜੋਗੀਆਂ ਨੂੰ, ਵੀ ਅਸਲੀ ਮਾਇਨੇ ਚ ਨਾਥ ਬਣੋ। ਜਿਵੇਂ ਸਾਡੇ Khalsa ਹਰੇਕ ਬਣ ਜਾਂਦਾ, ਲਫ਼ਜ਼ ਇੱਕ ਨਵਾਂ ਤੇ ਆ ਗਿਆ, ਲੱਭ ਗਿਆ, ਇਹਨਾਂ ਨੂੰ ਸੁਣ ਲਿਆ, ਆਪਣੇ ਨਾਲ ਜੋੜ ਲੈਂਦਾ ਹਰੇਕ। ਐਵੇਂ ਜੋੜਦੇ ਰਹੇ ਨੇ ਪਿੱਛੇ ਵੀ, ਭੇਖ ਬਣਾ ਲੈਣਾ, ਭੇਖ ਨਾਲੇ ਲਫ਼ਜ਼ ਜੋੜ ਲੈਣਾ ਪਹਿਲਾਂ ਹੀ। ਉਹ ਫਿਰ ਸਾਰਾ ਹੀ ਜੋ ਕੀਤਾ ਕਰਾਇਆ ਹੁੰਦਾ ਨਾ, ਅਪਸੈਟ ਹੋ ਜਾਂਦੇ ਸਾਰਾ, ਉਹ ਫਿਲਾਸਫੀ ਉਹ ਬਿਲਕੁਲ ਅਪਸੈਟ ਹੋ ਜਾਂਦੀ। ਹਾਂਜੀ।
ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ।
ਹਾਂ, ਬ੍ਰਹਮ ਗਿਆਨੀ ਦਾ ਤਾਂ ਸਭ ਉੱਪਰ ਹੱਥ ਹੈ। ਜਿੰਨੇ ਵੀ ਗਿਆਨਵਾਨ, ਜਿੰਨੇ ਵੀ ਮੱਤਾਂ ਦੇਣ ਵਾਲੇ, ਧਰਮ ਦੇਣ ਵਾਲੇ Guru ਬਣੇ ਹੋਏ ਨੇ, ਰਾਹ ਦੱਸਣ ਵਾਲੇ ਸਿੱਧਾ, ਸਾਰਿਆਂ ਦੇ ਉੱਤੇ ਉਹਦਾ ਹੱਥ ਹੈ, ਸਾਰਿਆਂ ਤੇ ਕਿਰਪਾ ਉਹਦੀ ਹੋਈ ਹੈ। ਜੇ ਕਿਸੇ ਨੇ ਲੈਣਾ ਹੋਵੇ, ਉਦੋਂ ਉੱਚੀ ਅਵਸਥਾ ਚਾਹੀਦੀ ਹੈ, ਉਹਦਾ ਹੱਥ ਉੱਤੇ ਹੈ, ਉੱਥੋਂ ਲੈ ਲਓ। ਉਹਦਾ ਹੱਥ ਸਾਰਿਆਂ ਨਾਲੋਂ ਉੱਚਾ ਹੈ, ਉੱਚੀ ਅਵਸਥਾ ਦਾ ਗਿਆਨ ਲੈਣਾ ਤੇ ਲੈ ਲਓ। ਥੱਲੇ ਵੀ ਨੇ ਗਿਆਨ ਦੇਣ ਵਾਲੇ, ਥੱਲੇ ਵੀ ਉਹ ਹੈਗੇ ਨੇ,
Guru ਬਣੇ।
ਰਸ ਮਿਲਦਾ ਜਾਂ ਗਿਆਨ ਮਿਲਦਾ, ਟੂਟੀਆਂ ਥੱਲੇ ਵੀ ਨੇ। ਸਭ ਤੋਂ ਉੱਚੀ ਟੂਟੀ ਦਾ ਗਿਆਨ ਜਿਹੜਾ ਨਾ, ਉਹ ਸਭ ਤੋਂ ਉੱਚੀ ਅਵਸਥਾ ਵਾਲਾ। ਥੱਲੇ ਦੀ ਅਵਸਥਾ ਵਾਲਾ ਮਾਇਆ ਦਾ ਗਿਆਨ।
ਬ੍ਰਹਮ ਗਿਆਨੀ ਕਾ ਸਗਲ ਆਕਾਰ।
ਬ੍ਰਹਮ ਗਿਆਨੀ ਕਾ ਸਗਲ ਆਕਾਰ, ਜਿੰਨਾ ਵੀ ਆਕਾਰ ਦੀਂਦਾ ਅੱਖਾਂ ਨੂੰ, ਮਤਲਬ ਬ੍ਰਹਮ ਗਿਆਨੀ ਦਾ ਹੀ ਆਕਾਰ ਹੈ। ਇਹ ਗੱਲ ਥੋੜੀ ਜਿਹੀ ਔਖੀ ਹੈ। ਜੋ ਦੀਂਦਾ ਬ੍ਰਹਮ ਗਿਆਨੀ ਦਾ ਆਕਾਰ ਹੈ, ਜਾਂ ਬ੍ਰਹਮ ਰੂਪ ਚ ਹੁੰਦਾ ਹੈ, ਮਾਇਆ ਨਹੀਂ ਹੁੰਦੀ, ਆਕਾਰ ਨਹੀਂ ਹੁੰਦਾ।
ਮਾਇਆ ਬ੍ਰਹਮ ਰਵੈ ਸਦ, ਇਹਨੇ ਮਾਇਆ ਵੀ ਆਪਣੇ ਵਿੱਚੋਂ ਹੀ ਪੈਦਾ ਕੀਤੀ ਹੋਈ ਹੈ, ਬਾਹਰ ਫੜੀ ਦਿੰਦੀ ਹੈ।
ਸੰਗ
ਹਵਾ ਹਵਾ ਬਾਹਰ ਛੱਡੀਏ, ਆਕਾਸ਼ ਫਿਰ ਨਹੀਂ ਛੱਡਿਆ। ਸੱਚੇ ਤੇ ਪਵਨਾ ਹੀ ਬਾਹਰ ਹੋਇਆ, ਆਕਾਸ਼ ਨਹੀਂ ਛੱਡਿਆ। ਆਕਾਸ਼ ਅਡੋਲ ਖੜਾ, ਹਵਾ ਵਿੱਚੋਂ ਛੱਡਦੀ, ਹਵਾ ਆਕਾਸ਼ ਘੁੰਮਦੀ ਹੈ। ਪਾਣੀ ਵਗੈਰਾ ਹੈ, ਜਿਹੜੀ ਮਿੱਟੀ ਹੈ, ਇਹ ਸਭ ਇਹ ਤੋਂ ਪੈਦਾ ਹੋਈ ਹੈ। ਚਾਰ ਤੱਤ ਨੇ ਵੱਖਰੇ ਛੱਡੇ ਤੇ ਹੀ ਮਾਇਆ।
ਉਧਰ ਪਿੱਛੇ ਸੀ।
ਹਾਂਜੀ,
ਬ੍ਰਹਮ ਗਿਆਨੀ ਕਾ ਸਗਲ ਆਕਾਰ।
ਸਗਲ ਆਕਾਰ ਹੈ ਜੋ
ਹਾਂ, ਇਹ ਬ੍ਰਹਮ ਗਿਆਨੀ ਦੇ ਵਿੱਚੋਂ ਹੀ ਹੈ।
ਅਸਲ ਬ੍ਰਹਮ ਗਿਆਨੀ ਦੇ ਗਿਆਨ ਦੀ ਉਹ ਦੇਣ, ਮਾਇਆ ਦਾ ਵਿੱਚੋਂ ਪੈਦਾ ਹੋਈ ਆ, ਆਕਾਰ ਤਾਂ ਬਾਅਦ ਚ ਬਣਿਆ ਨਾ।
ਆਕਾਰ ਆਪਾਂ ਕਿਹਨੂੰ ਕਹਾਂਗੇ?
ਰੂਪ ਰੇਖ ਨਾਲ ਜਿਵੇਂ ਸ਼ੇਪ, ਸ਼ੇਪ ਤੋਂ ਤੇ ਗਿਆਨ ਨੇ ਦਿੱਤੀ ਹੈ।
ਬਾਹਰ ਜਿਹਨੂੰ ਜਿਹਦੀ ਸ਼ੇਪ ਹੈ ਜਿਹੜੀ।
ਹਵਾ ਦੀ ਤਾਂ ਕੋਈ ਸ਼ੇਪ ਨਹੀਂ, ਪਾਣੀ ਦੀ ਵੀ ਕੋਈ ਸ਼ੇਪ ਨਹੀਂ, ਲਹਿਰ ਦੀ ਸ਼ੇਪ ਹੋ ਸਕਦੀ ਹੈ, ਅੱਗ ਦੀ ਵੀ ਕੋਈ ਸ਼ੇਪ ਨਹੀਂ। ਸ਼ੇਪ ਨਹੀਂ ਹੈ ਉੱਥੇ ਕਿਸੇ ਚੀਜ਼ ਦੀ। ਪਾਣੀ ਜਿਹੇ ਜਿਹੇ ਭਾਂਡੇ 'ਚ ਪਾ ਕੇ ਜਮਾ ਦੋ, ਹੋ ਜਾਏ ਬਣ ਜਾਂਦਾ। ਪਾਣੀ ਦੀ ਜੇ ਆਪਾਂ ਬਰਫ਼ ਬਣਾਉਂਦੇ ਹਾਂ,
ਜਿਹੋ ਜਿਹਾ ਆਕਾਰ ਦਿੰਦੇ ਉਹ ਜਿਹਾ ਬਣ ਜਾਂਦਾ।
ਜਿਹੋ ਜਿਹਾ ਆਕਾਰ ਤੁਸੀਂ ਦੋਗੇ ਉਹ ਜਿਹਾ ਹੋ ਜਾਊਗਾ। ਐਵੇਂ ਹਵਾ ਦੀ ਗੱਲ ਹੈ, ਜਿਹੇ ਜਿਹੇ ਵੀ ਚੀਜ਼ ਆਪਾਂ ਭਰਦੇ ਹਾਂ ਉੱਥੇ ਉੱਥੇ ਭਰ ਜਾਂਦੀ ਹੈ। ਖਾਲੀ ਸਪੇਸ ਚਾਹੀਦੀ ਉੱਥੇ ਹਵਾ ਭਰ ਜਾਂਦੀ ਹੈ।
ਮਿੱਟੀ ਦਾ ਵੀ ਇਹੀ,
ਉਹੀ ਜੀ ਤਾਂ ਖਾਸਾ ਆਕਾਰ ਤਾਂ ਨਹੀਂ ਹੈ, ਕੱਟ ਵੱਢ ਕੇ ਤਾਂ ਫਿੱਟ ਨਹੀਂ ਕਰਨਾ ਪੈਂਦਾ ਇਹਨੂੰ।
ਮਿੱਟੀ ਦਾ ਵੀ ਇਹੀ।
ਆਕਾਰ ਤਾਂ ਦਿੱਤਾ ਹੈ ਸਰੀਰ ਬਣਾ ਕੇ, ਸ਼ਕਲਾਂ ਬਣਾ ਕੇ, ਸਾਰਾ ਆਕਾਰ ਜਿਹੜਾ ਦਿੱਤਾ ਹੈ ਇਹ ਬ੍ਰਹਮ ਗਿਆਨੀ ਦਾ ਹੀ ਆਕਾਰ ਦਿੱਤਾ ਹੋਇਆ ਇਹਨਾਂ ਨੂੰ। ਕਰਤਾ ਜਿਹੜਾ ਹੈ, ਕਰਤਾ ਲਫ਼ਜ਼ ਆਇਆ ਨਾ, ਕਰਤਾ ਉਹ ਹੈ ਆਕਾਰ ਦੇਣ ਵਾਲਾ ਹੈ। ਕਰਤੇ ਦਾ ਮਤਲਬ ਇੱਥੇ ਜਿੱਥੇ ਸੱਚ ਤੇ ਪਵਨਾ ਪਿਆ ਉੱਥੇ ਕਰਤਾ ਨਹੀਂ ਲਫ਼ਜ਼ ਵਰਤਿਆ ਹੋਇਆ।
ਹਾਂ, ਸ੍ਰਿਸ਼ਟੀ ਦਾ ਕਰਤਾ ਕਿਹਾ ਜਿੱਥੇ ਜੀਵਾਤਮਾ ਹੈ, ਸਰੀ ਬਾਡੀ ਹੈ।
ਫਿਰ
ਬ੍ਰਹਮ ਗਿਆਨੀ ਸ੍ਰਿਸ਼ਟੀ ਕਾ ਕਰਤਾ।
ਹਾਂ, ਜਿੱਥੇ ਜੀਵ ਆਤਮਾ ਪਈ ਹੈ ਨਾਲ ਮਾਇਆ ਦੇ ਜੋੜੀ ਹੈ, ਉੱਥੇ ਕਰਤੇ ਦੀ ਲੋੜ ਪਈ ਹੈ।
ਉੱਥੇ ਸਾਚੇ ਤੇ ਪਵਨਾ ਭਿਆ, ਪਵਨਾ ਤੇ ਜਲ ਹੋਏ ਆਪੇ ਹੀ, ਉੱਥੇ ਕਰਤਾ ਨਹੀਂ ਹੈ। ਉੱਥੇ ਗੱਲ ਇੱਥੋਂ ਥੋੜਾ ਜਿਹਾ ਫਰਕ ਪੈ ਜਾਂਦਾ ਆਪਾਂ ਨੂੰ, ਤਾਂ ਔਖਾ ਲੱਗਦਾ ਹੈ।
ਹੂੰ
ਉੱਥੇ ਭਿਆ ਕਰਤਾ ਨਹੀਂ ਹੈ, ਉਹ ਕਰਤਾ ਜ਼ਿਆਦਾ ਜਾਂ ਚੇਤਨ ਔਰ ਜੜ ਦਾ ਜੋੜ ਲਾਉਂਦਾ। ਇੱਕ ਤਾਂ ਚੇਤਨ ਔਰ ਜੜ ਦਾ ਜੜ ਦਾ ਜੋੜ ਲੱਗਦਾ, ਜੜ ਨੂੰ ਚੇਤਨ ਨਾਲ ਜੋੜਦਾ, ਸਰੀਰ 'ਚ ਜਿਵੇਂ ਜੋੜਿਆ ਹੋਇਆ, ਔਰ ਜੋੜ ਕੇ ਤੇ ਰੜਕਦਾ ਨਹੀਂ, ਪਤਾ ਨਹੀਂ ਲੱਗਦਾ ਕਿੱਥੇ ਹੈ। ਹੈਗਾ ਜ਼ਰੂਰ ਜੋੜ ਲੱਗਿਆ, ਪਰ ਰੜਕਦਾ ਕਿੱਥੇ ਨਹੀਂ, ਪਤਾ ਨਹੀਂ ਲੱਗਦਾ ਜੋੜ ਕਿੱਥੇ ਹੈ। ਤੇ ਉਹਦਾ ਲਾਇਆ ਹੋਇਆ ਜੋੜ ਹੈ ਕਰਤਾ। ਫਿਰ ਸ਼ੇਪ ਵੀ ਅੱਡ ਅੱਡ ਦਿੱਤੀ ਹੈ, ਜਿੰਨੇ ਵੀ ਚੁਰਾਸੀ ਲੱਖ ਜੂਨ ਹੈ, ਹਰ ਜੂਨ ਦੇ ਵਿੱਚ ਇੱਕ ਦੂਏ ਨਾਲ ਉਹਨਾਂ ਦੀ ਵੀ ਸ਼ਕਲ ਨਹੀਂ ਮਿਲਦੀ।
ਮੇਰੇ ਕਰਤੇ ਖੇਲ ਬਣਾਇਆ, ਕੋਈ ਨਾ ਕਿਸੇ ਜਿਹਾ ਬਣਾਇਆ।
ਹਾਂ,
ਉੱਥੇ ਵੀ ਕਰਤਾ ਲਫ਼ਜ਼ ਆਇਆ।
ਕਰਤਾ ਲੱਗ ਜੋ ਕ੍ਰੀਏਸ਼ਨ ਹੈ ਉਹਦੇ ਕਰਕੇ ਕਰਤਾ, ਕ੍ਰੀਏਟਰ ਕਰਤਾ, ਉੱਥੇ ਲਫ਼ਜ਼ ਕਰਤਾ ਨਹੀਂ ਹੈ ਸਾਚੇ ਤੇ ਜੋ ਪਵਨਾ ਪਿਆ, ਉਹ ਤਾਂ ਉਹਨੇ ਵੱਖਰੇ ਕੀਤਾ ਸੀ, ਆਲਰੇਡੀ ਸੀ, ਵੱਖਰੀ ਕਰਤੀ ਉਹ। ਹਾਂਜੀ,
ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ।
ਲੇਕਿਨ ਆਪ ਨਿਰੰਕਾਰ ਹੈ, ਆਪਣਾ ਆਕਾਰ ਉਹਦਾ ਹੈ ਨਹੀਂ। ਜਿੰਨਾ ਵੀ ਆਕਾਰ ਹੈ ਬ੍ਰਹਮ ਗਿਆਨੀ ਦਾ ਪੈਦਾ ਕੀਤਾ ਹੋਇਆ ਹੈ। ਜਿਹੜੇ ਸਰੀਰ ਨੇ ਉੱਥੇ ਤਾਂ ਆਪੇ ਬੈਠਾ, ਬ੍ਰਹਮ ਤਾਂ ਬੈਠਾ ਹੀ ਹੈ। ਬ੍ਰਹਮ ਗਿਆਨੀ ਕਰਕੇ ਜਿਹੜਾ ਗਰਭ ਦੇ ਵਿੱਚ ਤਾਂ ਉਹਨੇ ਬ੍ਰਹਮ ਗਿਆਨੀ ਵਾਲਾ ਸ਼ਬਦ ਸੁਣਦਾ ਤਾਂ ਆਕਾਰ ਤਾਂ ਬਣਿਆ, ਉਹ ਬ੍ਰਹਮ ਨੇ ਸੁਣ ਕੇ ਬਣਾਇਆ ਉਤੋਂ। ਉਹ ਜਿਹੜਾ ਤਪ ਕਰਦਾ ਲਿਖਿਆ ਉਹ ਤਾਂ ਹੀ ਲਿਖਿਆ ਹੋਇਆ, ਸ਼ਬਦ ਨਾਲ ਜੁੜਿਆ ਹੋਇਆ ਸੀ, ਆਕਾਰ ਬਣਾਇਆ ਉਦੋਂ, ਪਰ ਬਣਵਾਇਆ ਤਾਂ ਉਹਨੇ ਦੱਸਿਆ ਤਾਂ ਉਹਨੇ ਨਾ, ਬਣਾਇਆ ਚਾਹੇ ਨਹੀਂ ਹੈ। ਸਾਰੇ ਜਿੰਨਾ ਨਾ ਬੀਜ ਮੰਤਰ ਸਰਬ ਕੋ ਗਿਆਨ, ਜ਼ਮੀਨ ਚੋਂ ਦਾ ਬੀਜ ਛੱਡ ਦਿੰਦੇ ਆਪਾਂ, ਪੁੱਠਾ ਸਿੱਧਾ ਕਿਵੇਂ ਛੱਡ ਦਿੰਦੇ, ਜਾਂ ਜੰਮਦਾ ਜੜ ਆਪੇ ਥੱਲੇ ਨੂੰ ਜਾਂਦੀ ਹੈ, ਚਾਹੇ ਜੜ ਉਤਲੇ ਪਾਸੋਂ ਪੈਦਾ ਹੋਈ ਹੋਵੇ, ਜੜ ਥੱਲੇ ਨੂੰ ਜਾਊਗੀ, ਉਤਲਾ ਪਾਸਾ ਉੱਤੇ ਨੂੰ ਹੁੰਦਾ, ਚਾਹੇ ਬੀਜ ਵਟਾ ਦੇ ਕੇ ਆਵੇ ਉੱਤੇ ਨੂੰ, ਉਹਨੂੰ ਕੌਣ ਦੱਸਦਾ ਵੀ ਤੂੰ ਉੱਤੇ ਨੂੰ ਜਾ, ਤੂੰ ਥੱਲੇ ਨੂੰ ਜਾ। ਉੱਥੇ ਵੀ ਗਿਆਨ ਹੈ, ਉਹ ਬੀਜ ਮੰਤਰ ਹੈ। ਉੱਥੇ ਬੀਜ ਵਾਲਾ ਮੰਤਰ ਜਿਹੜਾ ਬੀਜ ਨੂੰ ਮੰਤਰ ਹੈ, ਉਹ ਬੀਜ ਮੰਤਰ ਕਹਿੰਦੇ ਨੇ ਉਹਨੂੰ, ਜਿਹੜਾ ਬੀਜ ਨੂੰ ਸੁਣਦਾ ਹੈ ਉਹ ਬੀਜ ਮੰਤਰ ਹੈ। ਬਿਨਾਂ ਕੰਨਾਂ ਤੇ ਸੁਣਦਾ, ਬੀਜ ਕੋਲੇ ਦੇ ਕੰਨ ਕਿੱਥੇ ਹੁੰਦੇ ਨੇ, ਕੰਨ ਦਾ ਦਰਖਤ ਦੇ ਨੂੰ ਸੁਣਨ ਲੱਗਦਾ, ਦਾਣੇ ਨੂੰ ਥੋੜੀ ਕਣਕ ਦੇ ਨੂੰ ਸੁਣਦਾ, ਦਰਖਤ ਨੂੰ ਫਿਰ ਸੁਣਦਾ, ਪੌਦਿਆਂ ਨੂੰ ਪੇੜਾਂ ਨੂੰ ਅਸੀਂ ਕਹਿੰਦੇ ਸੁਣਦਾ ਨਾ, ਲੇਕਿਨ ਉਹਦੇ ਬੀਜ ਨੂੰ ਨਹੀਂ ਸੁਣਦਾ। ਬੀਜ ਵਾਲਾ ਮੰਤਰ ਹੋਰ ਹੈ, ਪੌਦੇ ਪੇੜਾਂ ਨੂੰ ਆਪਣੇ ਵਾਲੀ ਆਵਾਜ਼ ਸੁਣਦੀ ਹੈ, ਫਿਰ ਉਹਨਾਂ ਨੂੰ ਇਹ ਸੁਣਦੀ ਹੈ, ਕਿਉਂਕਿ ਮਾਇਆ 'ਚ ਨੇ ਉਹ। ਉਹਨਾਂ ਕੋਲ ਜੋ ਕੰਨ ਨਹੀਂ ਹੈਗੇ, ਉਹ ਉਹਨਾਂ ਨੂੰ ਬੀਜ ਮੰਤਰ ਸੁਣਦਾ, ਬਿਨਾਂ ਕੰਨਾਂ ਵਾਲਾ ਹੁਕਮ ਡਾਇਰੈਕਟ ਹੁਕਮ ਹੀ ਸੁਣਦਾ, ਡਾਇਰੈਕਟ ਹੁਕਮ। ਜਿਹੋ ਜਿਹਾ ਬ੍ਰਹਮ ਗਿਆਨੀ ਨੂੰ ਸੁਣਦਾ, ਬ੍ਰਹਮ ਗਿਆਨੀ ਵੀ ਬੀਜ ਰੂਪ ਹੀ ਹੈ ਉਹ ਆਪ।
ਬ੍ਰਹਮ ਗਿਆਨੀ ਆਪ ਨਿਰੰਕਾਰ।
ਬ੍ਰਹਮ ਗਿਆਨੀ ਆਪ ਨਿਰੰਕਾਰ।
ਬ੍ਰਹਮ ਗਿਆਨੀ ਦਾ ਸਕਲ ਆਕਾਰ ਜ਼ਰੂਰ ਹੈ ਉਹਦਾ ਬਣਾਇਆ ਹੋਇਆ, ਲੇਕਿਨ ਆਪ ਉਹ ਬ੍ਰਹਮ ਗਿਆਨੀ ਮਾਇਆ ਦੇ ਵਿੱਚ ਨਹੀਂ ਹੈ, ਆਪ ਇੱਥੇ ਨਹੀਂ ਹੈ ਸ੍ਰਿਸ਼ਟੀ ਵਿੱਚ। ਜੇ ਬ੍ਰਹਮਾ ਨੇ ਸ੍ਰਿਸ਼ਟੀ ਬਣਾਈ ਹੈ ਤਾਂ ਬ੍ਰਹਮਾ ਦੀ ਦੇਹ ਕਿਉਂ ਹੈ, ਸਵਾਲ ਇਹ ਹੈ। ਬ੍ਰਹਮਾ ਆਦਮੀ ਨਹੀਂ ਹੋ ਸਕਦਾ ਫਿਰ, ਉਹ ਤਾਂ ਨਿਰਾਕਾਰ ਹੈ, ਨਿਰੰਕਾਰ ਹੈ। ਜੇ ਉਹਨੇ ਕ੍ਰੀਏਸ਼ਨ ਬਣਾਈ ਹੈ, ਸਾਰੀ ਸ੍ਰਿਸ਼ਟੀ ਬਣਾਈ ਹੈ, ਆਪ ਸ੍ਰਿਸ਼ਟੀ ਤੋਂ ਬਾਹਰ ਹੈ ਉਹ ਬਣਾਉਣ ਵਾਲਾ। ਆਹ ਕਹਿਣ ਦਾ ਮਤਲਬ ਆ ਉਹਨਾਂ ਦਾ। ਲੇਕਿਨ ਬਣਾਉਣ ਵਾਲਾ ਅਸੀਂ ਸ੍ਰਿਸ਼ਟੀ ਦੇ ਵਿੱਚ ਮੰਨ ਲਿਆ, ਇਹ ਗਲਤੀ ਹੈ। ਬਣਾਉਣ ਵਾਲਾ ਵਿੱਚ ਕਿਵੇਂ ਆ? ਫੇਰ ਇਹਦਾ ਮਤਲਬ ਬਣਾਉਣ ਵਾਲਾ ਕੋਈ ਹੋਰ ਹੈ। ਜੇ ਬਣਾਉਣ ਵਾਲਾ ਵੀ ਸ੍ਰਿਸ਼ਟੀ ਦੇ ਵਿੱਚੇ ਹੈ ਤਾਂ ਬਣਾਉਣ ਵਾਲਾ ਉਹ ਤੋਂ ਇਲਾਵਾ ਕੋਈ ਹੋਰ ਹੈ।
ਜਿਹੜਾ ਇਹ ਆਪਾਂ ਕਹਿੰਦੇ ਵੀ ਜਿਨ ਗੜ ਘੜੇ ਉਸ ਗੜ ਮੈਂ ਪਾਵਾ, ਇਹਦਾ ਮਤਲਬ ਉਹਨੇ ਬਣਵਾਇਆ ਹੈ, ਬਣਾਇਆ ਇਹਨੇ ਆਪ, ਬਣਾਏ ਕਰਕੇ ਉਹਨੂੰ ਕਰਤਾ ਕਹਿੰਦੇ ਆ ਬ੍ਰਹਮ ਗਿਆਨੀ ਸ੍ਰਿਸ਼ਟੀ ਕਰ।
ਬਣਾਇਆ ਨੇ ਆਪ ਹੈ, ਉਹ ਪ੍ਰਗਟ ਕਰਤਾ ਕਹਿੰਦੇ ਆ ਇਹਨੂੰ, ਉਹ ਗੁਪਤ ਕਰਤਾ। ਦੋ ਕਰਤੇ ਨੇ ਗੁਪਤ।
ਉਹ ਹੈ ਤਾਂ ਦੋਵੇਂ ਨਿਰਾਕਾਰ ਨੇ, ਬ੍ਰਹਮ ਵੀ ਤਾਂ ਨਿਰਾਕਾਰ ਹੈ।
ਚਲੋ ਇਹ ਸਰੀਰ ਕਰਕੇ ਇਹ ਡਿਵੈਲਪ ਹੋ ਰਿਹਾ ਹੈ, ਇਹ ਇਹਨੇ ਪੂਰਨ ਬ੍ਰਹਮ ਹੋਣਾ ਹੈ।
ਹੂੰ
ਸਰੀਰ 'ਚ ਬੋਲਦਾ ਹੈ, ਬੋਲਣ ਕਰਕੇ ਇਹਦਾ ਪਤਾ ਲੱਗਦਾ। ਇਹ ਮਲੂਮ ਤਾਂ ਦਿੰਦਾ ਸਾਨੂੰ ਵੀ ਹੈਗਾ ਕੁਝ, ਉਹਦਾ ਮਲੂਮ ਨਹੀਂ ਦਿੰਦਾ।
ਹੂੰ
ਉਹਦਾ ਤਾਂ ਕਿਸੇ ਤਰੀਕੇ ਨਾਲ ਸਾਡੇ ਨਾਲ ਜਿੰਨਾ ਕੁ ਸਾਡੇ ਕੋਲ ਗਿਆਨ ਇੰਦਰੇ ਨੇ, ਸਾਡੇ ਅੱਖਾਂ ਹੋਈਆਂ, ਕੰਨ ਹੋਇਆ, ਨੱਕ ਹੋਇਆ, ਬੁੱਧ ਹੋਈ, ਉਹ ਤਾਂ ਇਹ ਸਾਰੀ ਪਕੜ ਤੇ ਹੀ ਪਰੇ ਬੈਠਾ। ਕਮ ਸੇ ਕਮ ਇਹ ਪਕੜਦਾ ਹੈ, ਇਹ ਵੀ ਜੀਭ ਪਕੜਦਾ ਹੈ। ਇਹ ਡਾਕਟਰ ਕਹਿੰਦਾ ਵੀ ਹੁਣ ਡੈਡ ਹੈ, ਲੈ ਜਾਓ, ਚਾਹੇ ਨਹੀਂ ਦੇਖਿਆ ਉਹਨਾਂ ਨੇ ਵੀ ਕੀ ਸੀ, ਪਰ ਕਹਿ ਤਾਂ ਦਿੰਦੇ ਨੇ ਵੀ ਹੁਣ ਹੈ ਨਹੀਂ ਬਈ, ਆਪਾਂ ਨੂੰ ਵੀ ਪਤਾ ਲੱਗ ਜਾਂਦਾ ਹੈ ਨਹੀਂ। ਕੁਝ ਸਬੂਤ ਹੈ ਤਾਂ ਹੈ ਆਪਣੇ ਕੋਲ, ਲੇਕਿਨ ਉਹਦਾ ਸਬੂਤ ਹੈ ਕੋਈ ਨਹੀਂ ਸਾਡੇ ਕੋਲ। ਸਬੂਤ ਤਾਂ ਹੋ ਜਾਂਦਾ ਬਹੁਤ ਦੇਰ ਨੂੰ ਹੁੰਦਾ ਉਹਦਾ ਸਬੂਤ। ਸਬੂਤ ਹੁੰਦਾ ਹੁੰਦਾ ਬੜਾ ਹੋ ਜਾਂਦਾ ਹੈ।
ਹਾਂਜੀ।
ਬ੍ਰਹਮ ਦੇ ਔਰ ਬ੍ਰਹਮੇ ਦੇ ਸਬੂਤ ਹੈਗੇ ਆ।
ਹੈਂ,
ਬ੍ਰਹਮ ਔਰ ਬ੍ਰਹਮੇ ਦੇ ਸਬੂਤ ਹੈਗੇ ਆ ਤੇ ਬ੍ਰਹਮ ਗਿਆਨੀ ਦੇ ਸਬੂਤ ਨਹੀਂ।
ਹਾਂ ਉਹ ਤਾਂ ਹੈ। ਬ੍ਰਹਮ ਗਿਆਨੀ ਦਾ ਸਬੂਤ ਆ ਸੰਸਾਰ ਦੇ ਵਿੱਚ ਜਿਹੜਾ ਦੱਸਦਾ, ਬੁਲਾਇਆ ਬੋਲਦਾ, ਇਹੀ ਸਬੂਤ ਹੈ, ਬਸ ਹੋਰ ਨਹੀਂ ਸਬੂਤ ਕੋਈ ਜਿਹੜਾ।
ਇੰਨਾ ਕੇ ਸਬੂਤ।
ਹਾਲਾਂਕਿ ਉਹ ਨਹੀਂ ਹੈ, ਫਿਰ ਵੀ ਉੱਥੇ ਕਲੈਕਟਿਵ ਇੱਕ ਆਵਾਜ਼ ਨਾਲ ਪਤਾ ਨਹੀਂ ਕਿੰਨੇ ਬੰਦੇ ਬੋਲਦੇ ਨੇ, ਇਹ ਇਕੱਲਾ ਇਹ ਬੁਲਾਇਆ ਬੋਲਦਾ,
ਹੂੰ
ਇਹੀ ਸਬੂਤ ਹੈ ਇਹਦਾ, ਹੋਰ ਕੋਈ ਸਬੂਤ ਨਹੀਂ।
ਬ੍ਰਹਮ ਗਿਆਨੀ ਕੀ ਸੋਭਾ ਬ੍ਰਹਮ ਗਿਆਨੀ ਬਣੀ।
ਬ੍ਰਹਮ ਗਿਆਨੀ ਕੀ ਸੋਭਾ, ਜਿਹੜੀ ਬ੍ਰਹਮ ਗਿਆਨੀ ਦੀ ਸੋਭਾ ਹੈ, ਉਹ ਬ੍ਰਹਮ ਗਿਆਨੀ ਬਣ ਕੇ ਸੰਸਾਰ 'ਚ ਪ੍ਰਗਟ ਹੋਈ ਹੈ ਆਦਮੀ ਦੇ ਰੂਪ 'ਚ। ਬ੍ਰਹਮ ਗਿਆਨੀ ਦੀ ਜਿਹੜੀ ਸੋਭਾ ਹੈ, ਆਹ ਸੋਭਾ ਕੀਤੀ ਬ੍ਰਹਮ ਗਿਆਨੀ ਨੇ, ਬ੍ਰਹਮ ਗਿਆਨੀ ਦੀ ਸੋਭਾ ਕੀਤੀ ਹੈ। ਇਹ ਜੇ ਵਿਅਕਤੀ ਦੀ ਸੋਭਾ ਕੱਟੀ ਗਈ, ਉਹ ਬ੍ਰਹਮ ਜਿਹੜਾ ਬ੍ਰਹਮਾ ਕੱਟਿਆ ਗਿਆ, ਹੁਣ ਇਹ ਸ੍ਰਿਸ਼ਟ ਕਾ ਕਰਤਾ ਸ੍ਰਿਸ਼ਟੀ ਦੇ ਵਿੱਚ ਨਹੀਂ ਹੈ। ਇਹ ਗੱਲ ਨਹੀਂ ਕਹੀ ਹੋਈ ਸਿਮਰਤ ਸ਼ਾਸਤਰ 'ਚ, ਇਹ ਵੇਦ ਵਿੱਚ ਕਹੀ ਹੋਈ ਗੱਲ ਹੈ। ਜਿਹੜੀ ਇਹ ਸੋਭਾ ਹੈ,
ਸੋਭਾ ਜਿਹੜੀ ਉਸਤਤੀ ਹੈ ਬਾਣੀ ਰੂਪ ਚ।
ਉਸਤਤੀ ਹੈ, ਬ੍ਰਹਮ ਗਿਆਨੀ ਦੀ ਉਸਤਤੀ ਹੈ ਜਿਹੜੀ ਨਰੋਲ, ਉਹੀ ਉਹੀ ਬ੍ਰਹਮ ਗਿਆਨੀ ਬਣੀ ਹੈ, ਉਹੀ ਬ੍ਰਹਮ ਗਿਆਨੀ ਕਹਾਇਆ, ਉਹੀ ਬੁੱਧੀ ਬ੍ਰਹਮ ਗਿਆਨੀ ਕਹਾਈ ਹੈ।
ਬ੍ਰਹਮ ਗਿਆਨੀ।
ਸੋਭਾ ਕਰਨ ਵਾਲੀ ਅਕਲੀ ਬ੍ਰਹਮ ਗਿਆਨੀ ਬਣੀ ਹੈ।
ਅਸਲੀ ਬ੍ਰਹਮ ਗਿਆਨੀ ਦੀ ਸੋਭਾ ਕਰਨ ਵਾਲੇ ਨੂੰ ਬ੍ਰਹਮ ਗਿਆਨੀ ਕਹਿਣ ਲੱਗੇ।
ਆ ਬਸ ਉਸ ਨੂੰ ਕਹਿਣ ਲੱਗ ਗਏ,
ਜਿਵੇਂ Guru ਪਰਮੇਸ਼ਰ ਸੀਗਾ, ਜਿਨ੍ਹਾਂ ਨੇ Guru ਦੀ ਉਸਤਤੀ ਕੀਤੀ ਪਰਮੇਸ਼ਰ ਦੀ, ਉਹਨਾਂ ਨੂੰ Guru ਕਹਿਣ ਲੱਗੇ।
ਉਹਨੂੰ Guru ਕਹਿਣ ਲੱਗ ਗਏ। ਉਹ ਬ੍ਰਹਮ ਗਿਆਨੀ ਦੀ ਸੋਭਾ ਕਰਨ ਵਾਲੇ ਨੂੰ ਬ੍ਰਹਮ ਗਿਆਨੀ ਕਹਿਣ ਲੱਗ ਗਏ। ਅਸੀਂ ਉਹਨੂੰ ਕਹਿ ਦਿੰਦੇ ਹਾਂ ਹੁਣ ਬ੍ਰਹਮ ਗਿਆਨੀ ਬਣੀ, ਕਿਉਂਕਿ ਉਹਦੀ ਸੋਭਾ ਬ੍ਰਹਮ ਗਿਆਨ ਕਰਾਉਣ ਵਾਲੀ ਵਸਤੂ ਬਣੀ, ਬ੍ਰਹਮ ਗਿਆਨੀ ਬਣੀ।
Nanak
ਆਦਮੀ ਫਿਰ ਵੀ ਬ੍ਰਹਮ ਗਿਆਨੀ ਨਹੀਂ ਹੈ। ਉਹਦੀ ਜਿਹੜੀ ਸੋਭਾ ਕਰੀ ਹੋਈ ਹੈ, ਉਹਦੇ ਵਿੱਚੋਂ ਜਿਹੜੇ ਗੁਣ ਗਾਇਨ ਕੀਤਾ ਬ੍ਰਹਮ ਗਿਆਨੀ ਦਾ, ਉਹ ਜੋ ਜਿਹੜਾ ਗਿਆਨ ਬਣਨਾ, ਸੋਭਾ ਦੇ ਵਿੱਚ ਜੋ ਤੁਹਾਨੂੰ ਸਮਝ ਆਉਣਾ, ਉਹ ਨਹੀਂ ਬ੍ਰਹਮ ਗਿਆਨ ਬਣਨਾ ਤੁਹਾਡੇ ਕੋਲ। ਉਹੀ ਚੀਜ਼ ਬ੍ਰਹਮ ਗਿਆਨ ਹੈ ਤੁਹਾਡੇ ਕੋਲ। ਬ੍ਰਹਮ ਗਿਆਨ ਰੱਖਣ ਵਾਲਾ ਬ੍ਰਹਮ ਗਿਆਨੀ। ਬੰਦੇ ਦਾ ਕਿਹੜਾ ਮੂੰਹ ਦੇਖ ਕੇ ਬ੍ਰਹਮ ਗਿਆਨੀ ਬਣ ਜੂਗਾ? ਸੋਭਾ ਦੇ ਨਾਲ ਹੀ ਬ੍ਰਹਮ ਗਿਆਨੀ ਹੈ। ਜੇ ਸੋਭਾ ਉਹਦੇ ਪਕੜ ਚ ਆ ਗਈ, ਸੋਭਾ ਉਹਨੇ ਸਮਝ ਲਈ, ਬੁੱਝ ਲਈ ਜੋ ਕੋਈ ਸੋਭਾ ਚ ਕਿਹਾ ਹੋਇਆ, ਫਿਰ ਉਹ ਬ੍ਰਹਮ ਗਿਆਨੀ ਬਣ, ਫਿਰ ਦੂਆ ਵੀ ਬ੍ਰਹਮ ਗਿਆਨੀ ਬਣ ਜਾਂਦਾ। ਸੋਭਾ ਹੀ ਬ੍ਰਹਮ ਗਿਆਨੀ ਹੈ। ਫਿਰ ਵੀ ਬਾਣੀ Guru ਦੇਖੋ, ਉਹ ਇੱਥੇ ਸੋਭਾ ਕਹਿਤਾ, ਉੱਥੇ ਬਾਣੀ ਕਹਿਤਾ। ਸੋਭਾ ਬਾਣੀ ਹੋਈ ਹੈ।
ਉਹ ਸੋਭਾ ਬਾਣੀ ਹੋਈ ਹੈ,
ਬਣੀ ਹੋਈ।
ਬਾਣੀ Guru Guru ਹੈ ਬਾਣੀ। ਉਹ ਤੇ ਸੋਭਾ ਬਾਣੀ ਦੋ ਨਹੀਂ, ਤੇ ਸੋਭਾ ਕਹਤਾ ਤੇ ਬਾਣੀ ਕਹਤਾ। ਜੇ ਉਹ ਤੇ Guru ਕਹਤਾ ਤੇ ਬ੍ਰਹਮ ਗਿਆਨੀ ਦੀ ਸੋਭਾ ਬ੍ਰਹਮ ਗਿਆਨੀ ਬਣੀ। ਉੱਥੇ ਬਾਣੀ Guru Guru ਹੈ ਬਾਣੀ,
ਉਹ ਦੇਹ ਉਹਦੀ ਫੇਰ ਵੀ ਬ੍ਰਹਮ ਗਿਆਨੀ ਹੈ ਜੀ।
ਤੇ ਉਹਦੀ ਫਿਰ ਵੀ ਬ੍ਰਹਮ ਗਿਆਨੀ।
Nanak ਬ੍ਰਹਮ ਗਿਆਨੀ ਸਰਬ ਕਾ ਧਨੀ।
Nanak ਬ੍ਰਹਮ ਗਿਆਨੀ ਸਰਬਗਤ ਨਹੀਂ, ਇਹ ਵੀ ਕਹਤਾ ਹੁਣ ਜਿਹੜਾ ਬ੍ਰਹਮ ਗਿਆਨੀ ਹੈ ਉਹ ਇੱਥੇ ਆ ਗਈ ਸਾਂਝੀ ਗੱਲ, ਸਰਬਗਤ ਨਹੀਂ, ਸਾਰਿਆਂ ਨੂੰ ਇਹ ਧਨਾਂ ਦਾ ਭੰਡਾਰ, ਉਹਦੇ ਕੋਲ ਧਨ ਐਸਾ ਹੈ ਆਉਂਦਾ, ਉਹ ਸਾਰੇ ਕਿਸਮ ਮਤਲਬ ਸਾਰਿਆਂ ਨੂੰ ਉਹ ਗਿਆਨ ਦੇ ਸਕਦਾ। ਜਿੰਨੀਆਂ ਮੱਤਾਂ ਦੁਨੀਆ 'ਚ ਨੇ, ਜਿੰਨੇ ਵੀ ਦੁਨੀਆ ਦੇ ਵਿੱਚ ਮੱਤਾਂ ਨੇ ਦੂਜੀਆਂ, ਜਿੰਨੇ ਵੀ ਦੂਜੇ ਕੁਨਬੇ ਨੇ, ਉਹ ਕਹ ਲਓ
ਫੁੱਲਾਂ ਨੇ ਜਿੰਨੀਆਂ।
ਕੁਲਾਂ ਨੇ ਜਿੰਨੀਆਂ, ਸਾਰੀਆਂ ਕੁਲਾਂ ਨੂੰ ਉਧਾਰਨ ਵਾਲਾ, ਸਾਰੀਆਂ ਕੁਲਾਂ ਨੂੰ ਉਧਾਰ ਦਿੰਦਾ, ਸਾਰਿਆਂ ਦੇ ਮਤਲਬ ਦਾ ਧਨ ਹੈ ਉਹਦੇ ਕੋਲ, ਨਾਮ ਧਨ, ਗਿਆਨ। ਹਾਂਜੀ।